ਸੋਨਾਲੀਕਾ ਨੱਬੇ ਬਾਈ ਜੀ, ਦੋ ਹਜ਼ਾਰ ਬਾਈ ਮਾਡਲ ਆ, ਏਸੀ ਕੈਬਨ ਆ ਵਿਦ ਕੰਪਲੀਟ ਸਾਰਾ ਕੁਝ ਏਸੀ ਕੈਬਨ, ਜਲੰਧਰ ਨੰਬਰ ਆ ਬਾਈ, ਈਪੀਆਈ ਹਿੱਸਾ, ਈਪੀਆਈ ਡਰਾਈਵ। ਇੱਥੇ ਪਟਿਆਲੇ ਡੇਢ ਸੌ ਏ ਨੰਬਰ ਦੁਕਾਨ ਤੇ ਖੜਾ ਵਾ, ਦੋ ਸੌ ਘੰਟੇ ਚੱਲਿਆ ਟਰੈਕਟਰ ਨੇ। ਆਹ ਕੰਟਰੋਲ ਆ ਗਿਆ ਸਾਰਾ ਏਸੀ ਦਾ, ਫਿਊਜ਼ ਬਾਕਸ ਆ ਗਿਆ, ਲਾਈਟਾਂ ਲੂਟਾਂ ਦੇ ਸਾਰਾ ਸਿਸਟਮ ਆ। ਏਸੀ ਕੈਬਨ ਬਾਈ, ਏਸੀ ਕੈਬਨ ਹੀ ਹੈ ਵੀ ਜਿਨ੍ਹਾਂ ਨੇ ਚੌਵੀ ਘੰਟੇ ਕੰਮ ਕਰਨਾ। ਸੋਨਾਲੀਕਾ ਨੱਬੇ ਬਾਈ ਜੀ, ਦੋ ਹਜ਼ਾਰ ਬਾਈ ਮਾਡਲ ਆ, ਫੋਰ ਬਾਈ ਫੋਰ tractor, ਇੱਕ ਨਵਾਂ ਏਸੀ ਕੈਬਨ ਚ ਆਇਆ ਸੀ। ਮੈਂ ਕਿਹਾ ਤੁਹਾਨੂੰ ਇਹਦੇ ਬਾਰੇ ਵੀ ਆਪਾਂ ਦਿਖਾਈਏ ਟਰੈਕਟਰ। ਬਿਲਕੁਲ ਬ੍ਰੈਂਡ ਨਿਊ ਟਰੈਕਟਰ ਆ, ਕਿਸੇ ਭਰਾ ਨੇ ਨਵਾਂ ਕਢਾਉਣਾ ਹੁੰਦਾ ਕਈ ਵਾਰਾਂ। ਤੇ ਏਸੀ ਕੈਬਨ ਆ ਵਿਦ ਕੰਪਲੀਟ ਸਾਰਾ ਕੁਝ ਏਸੀ ਕੈਬਨ, ਕੰਪਨੀ ਦੇ ਕੈਬਨ ਆ ਨਾ ਭਾਜੀ ਲੱਗਿਆ, ਦੁਬਾਰਾ ਨਹੀਂ ਲੱਗਿਆ?
ਕੰਪਨੀ ਦਾ ਲੱਗਿਆ ਕੈਬਨ ਹੈ ਜੀ, ਬਹੁਤ ਮਹਿੰਗਾ ਕੈਬਨ ਹੈ ਜੀ।
ਅੱਛਾ ਅੱਛਾ, ਕੰਪਨੀ ਦੇ ਨਾਲ ਹੀ ਲੱਗਿਆ ਏਸੀ ਕੈਬਨ ਆਉਂਦਾ ਇਹ।
ਹਾਂਜੀ ਹਾਂਜੀ ਹਾਂਜੀ।
ਅੱਛਾ, ਬਾਈ ਮਾਡਲ ਆ ਨਾ?
ਬਾਈ ਇਹ ਜਲੰਧਰ ਦਾ ਜੀ।
ਨੰਬਰ ਕਿੱਥੋਂ ਦਾ? ਪੀ ਬੀ ਜ਼ੀਰੋ ਅੱਠ ਜਲੰਧਰ ਨੰਬਰ ਆ ਬਾਈ, ਈਪੀਆਈ ਹਿੱਸਾ, ਈਪੀਆਈ ਡਰਾਈਵ। ਤੇ ਤੁਹਾਨੂੰ ਰੇਟ ਵਗੈਰਾ ਸਾਰੇ ਜਿਵੇਂ ਪਹਿਲਾਂ ਵੀਡੀਓ 'ਚ ਆਪਾਂ ਦੱਸਿਆ ਸੀਗਾ, ਇੱਥੇ ਪਟਿਆਲੇ ਡੇਢ ਸੌ ਏ ਨੰਬਰ ਦੁਕਾਨ ਤੇ ਖੜਾ ਵਾ। ਕਿੰਨੇ ਘੰਟੇ ਚੱਲਿਆ ਬਾਈ ਜੀ ਇਹ?
ਦੋ ਸੌ ਚਲੇ ਜੀ।
ਦੋ ਸੌ ਘੰਟੇ ਚੱਲਿਆ ਟਰੈਕਟਰ। ਲੋਨ ਲੂਨ ਤਾਂ ਨਹੀਂ ਹੈਗਾ ਟਰੈਕਟਰ ਤੇ ਕੋਈ?
ਨਹੀਂ ਨਹੀਂ, ਕਲੀਅਰ ਲੋਨ ਕਲੀਅਰ ਮਿਲੂਗਾ ਜੀ।
ਹੈ ਜੀ? ਹਾਂ ਵੀ ਐਂ ਜਿਹੜੀ ਗੱਲ ਜੇ ਕਲੀਅਰ ਕਰੂਗਾ ਕਿ ਹਲੇ ਕਰਿਆ?
ਲੋਨ ਕਲੀਅਰ ਨਾ ਜੀ ਨਾ, ਕਲੀਅਰ ਕਰਾ ਕੇ ਪੈਂਤੀ ਨੰਬਰ ਫਾਰਮ ਸਾਰਾ ਕੁਝ ਨਾਲ ਦੇਵਾਂਗੇ ਆਪਾਂ।
ਅੱਛਾ, ਕਲੀਅਰ ਕਰਾ ਕੇ ਦੋਗੇ, ਮੌਕੇ ਤੇ ਕਰ ਦੋਗੇ ਜਦੋਂ ਸੌਦਾ ਹੋ ਗਿਆ।
ਹਾਂਜੀ ਹਾਂਜੀ,
ਕਹਿਣ ਦਾ ਮਤਲਬ ਹਲੇ ਕਲੀਅਰ ਨਹੀਂ ਗਾ, ਕਲੀਅਰ ਕਰਾ ਦੋਗੇ ਜਦੋਂ ਸੌਦਾ।
ਕਲੀਅਰ ਮੈਂ ਕਰਾਤਾ ਜੀ ਫਾਰਮ
ਅੱਛਾ, ਕਰਾਤਾ ਜੀ, ਪੈਂਤੀ ਨੰਬਰ ਫਾਰਮ ਨਾਲ ਦੋਗੇ। ਠੀਕ ਆ ਜੀ, ਠੀਕ ਆ। ਤੇ ਬਾਈ ਜੀ ਇਹ ਕੀ ਕਮਾਲ ਮੁੱਲ ਵਾਲੀ ਕੀ ਹੈ ਇਹਦੀ, ਕਹਿਣਾ ਮਤਲਬ?
ਇਹਦੀ ਤਾਂ ਵੈਸੇ ਗਾਹਕ ਤੋਂ ਅਸੀਂ ਸੋਲਾਂ ਸਤਾਰਾਂ ਲੱਖ ਰੁਪਏ ਮੰਗਦੇ ਆ, ਸੋਲਾਂ ਲੱਖ ਦਾ ਦੇ ਦਾਂਗੇ ਰੇਟ ਜੀ।
ਅੱਛਾ, ਮੈਨੂੰ ਪਹਿਲਾਂ ਵੀ ਵੀਡੀਓ ਕਰੀ ਸੀ ਬਾਈ, ਬੜੇ ਭਰਾਵਾਂ ਨੇ ਕਿਹਾ, ਕਹਿੰਦੇ ਨਵਿਆਂ ਦਾ ਮੁੱਲ ਮੰਗੀ ਜਾਂਦੇ ਆ, ਨਾ ਨਾ ਹੋਵੇ ਕਿਤੇ ਨਵਾਂ ਮਹੀਨੇ ਦਾ ਹੋਵੇ ਟਰੈਕਟਰ।
ਨਵਾਂ ਅਠਾਰਾਂ ਲੱਖ ਦਾ ਕਢਾਇਆ ਸੀ ਜ਼ਿਮੀਂਦਾਰ ਦਾ ਜੀ,
ਅੱਛਾ, ਤੇ ਹੁਣ ਆਪਣੀ ਕੀ ਡਿਮਾਂਡ ਆ?
ਆਪਾਂ ਸੋਲਾਂ ਲੱਖ ਦਾ ਦੇ ਦਾਂਗੇ ਵੀਰੇ ਜੀ।
ਆਹ ਟਰੈਕਟਰ ਦੀ ਸੀਟ ਲਾਈ ਆ ਮੈਂ ਆਪਣੇ ਵਾਲੇ ਫੋਰਡ ਤੇ, ਬੜੇ ਭਰਾ ਪੁੱਛਦੇ ਹੁੰਦੇ ਬਾਈ ਇਹ ਸੀਟ ਕਿੱਥੋਂ ਮਿਲੂਗੀ। ਇਹ ਤਾਂ ਹੁਣ ਏਸੀ ਕੈਬਨ ਦੀ ਸੀਟ ਸੀਗੀ, ਬਹੁਤ ਜੱਜਦੀ ਆ ਸੀਟ। ਇੱਕ ਤਾਂ ਇਹ ਵੈਦਰ ਅਕੋਰਡਿੰਗ ਸੀਟ ਆ, ਜਿਵੇਂ ਦਾ ਵੈਦਰ ਹੁੰਦਾ। ਇੱਕ ਆ ਏਅਰ ਕਲੀਨਰ ਵੀ ਬਾਈ ਜਿਨ੍ਹਾਂ ਨੂੰ ਲੋੜ ਆ ਆਪਣੇ ਕੋਲ ਪਏ ਹੁੰਦੇ ਆ, ਜਿਹੜੇ ਫੋਰ ਬਾਈ ਫੋਰ ਟਰੈਕਟਰ ਨੂੰ ਨਾਲ ਰੀਨ ਲਾਉਂਦੇ ਆ। ਆਹ ਡਬਲ ਜੈਕ ਕਰਦਾ, ਸ਼ੋਅ ਭਾਰੀ ਆ ਨਾ, ਬਹੁਤ ਵਧੀਆ ਚੀਜ਼ ਆ, ਨਹੀਂ ਤਾਂ ਇਕੱਲੇ ਜੈਕ ਤੇ ਸ਼ੋਅ ਨਹੀਂ ਖੜਦੀ ਹੈਗੀ।
ਤੇ ਹੋਲ ਸੈੱਟ ਦੀ ਟਰਬੋ ਆ, ਇਹ ਏਸੀ ਦਾ ਕੰਪਰੈਸ਼ਰ ਵਗੈਰਾ ਸਾਰਾ ਸਿਸਟਮ। ਇਹ ਵੀ ਫਿਟਿੰਗ ਦੇਖ ਲਓ, ਕੰਪਰੈਸ਼ਰ ਵਗੈਰਾ ਦੇ ਵੀ ਬੜੇ, ਹੁਣ ਤਾਂ ਏਸੀ ਕੈਬਨ ਵੀ ਥਾਂ ਥਾਂ ਲੱਗਣ ਲੱਗ ਗਏ, ਪਰ ਵਧੀਆ ਕੈਬਨ ਵੀ ਬਥੇਰੇ ਬੰਦੇ ਕੰਮ ਕਰਨ ਦੇ ਜਿਨ੍ਹਾਂ ਦੇ ਨਾਂ ਚੱਲੇ, ਜਿਨ੍ਹਾਂ ਨੇ ਕੁਆਲਿਟੀ ਰੱਖੀ ਆ। ਤੇ ਆਹ ਲਓ ਜੀ ਅੰਦਰੋਂ ਟਰੈਕਟਰ ਸਾਢੇ ਤਿੰਨ ਚਾਰ ਦਾ ਕੱਲਾ ਕੈਬਨ।
ਕੱਲਾ ਕੈਬਨ ਸਾਢੇ ਤਿੰਨ ਚਾਰ ਲੱਖ ਰੁਪਏ ਦਾ।
ਆਹ ਸੀਟ ਆ ਮੇਰੇ ਵਾਲੇ ਫੋਰਡ ਤੇ ਲੱਗੀ ਹੋਈ, ਕਿਉਂ ਇਹਦੇ 'ਚ ਕੱਪੜਾ ਆਉਂਦਾ ਹਾਂ, ਜਿਵੇਂ ਕੱਪੜਾ ਵੈਦਰ ਅਕੋਰਡਿੰਗ ਰਹਿੰਦਾ ਉਵੇਂ ਹੀ। ਤੇ ਕਹਿਣ ਦਾ ਮਤਲਬ ਆ ਪਿੱਛੋਂ ਵੀ ਇਹਦੀ ਗੱਦੀ ਤਾਂ ਠਾਂ ਹੋ ਜਾਂਦੀ ਆ। ਆ ਲਓ ਜੀ, ਤੇ ਟਰੈਕਟਰ ਐਡਜਸਟੇਬਲ ਸਟੀਅਰਿੰਗ ਆ ਹਨਾ ਜੀ, ਐਡਜਸਟੇਬਲ ਸਟੀਅਰਿੰਗ। ਤੇ ਆਹ ਰੇਸ ਵਗੈਰਾ ਆ ਗਈ। ਚਾਬੀ ਨਹੀਂ ਹੈਗੀ ਜੀ ਭਾਜੀ, ਸਲਫ ਮਾਰਿਓ ਮਾੜਾ ਜਿਹਾ ਟਰੈਕਟਰ ਦਾ। ਤੇ ਤੁਹਾਨੂੰ ਕਹਿਣ ਦਾ ਭਾਵ ਸਾਰਾ ਟਰੈਕਟਰ ਦਿਖਾ ਦਿੰਦੇ ਆ। ਆਹ ਕੰਟਰੋਲ ਆ ਗਿਆ ਸਾਰਾ ਏਸੀ ਦਾ, ਏਸੀ ਦਾ ਕੰਟਰੋਲ ਆ ਗਿਆ, ਫਿਊਜ਼ ਬਾਕਸ ਆ ਗਿਆ, ਲਾਈਟਾਂ ਲੂਟਾਂ ਦਾ ਸਾਰਾ ਸਿਸਟਮ ਆ ਗਿਆ। ਆਹ ਆਪਣਾ ਡੈਕ ਆ ਗਿਆ ਕੈਨਵੁੱਡ ਦਾ ਜਿਹੜਾ ਨਾਲ ਆਉਂਦਾ ਹੋਣਾ। ਇਹ ਤੋਂ ਬਾਅਦ ਤਾਂ ਫਿਰ ਆਪਣਾ ਜਿਹੋ ਜਿਹਾ ਇਹਨੂੰ ਸਿਸਟਮ ਨਾਰਮਲੀ ਚੱਲਦੇ ਹੁੰਦੇ ਏਸੀ ਕੈਬਨਾਂ ਨੂੰ ਹਨਾ, ਜਿਵੇਂ ਆਮ ਵੱਡੇ ਸੈੱਟ ਲੱਗ ਜਾਂਦੇ ਉਹ ਚੀਜ਼ ਨਹੀਂ ਲੱਗਦੀ ਇਹਨਾਂ ਨੂੰ। ਤੇ ਹੋਰ ਵੀ ਜੇ ਕੋਈ ਬਾਈ ਜੀ ਇਨਫੋਰਮੇਸ਼ਨ ਚਾਹੀਦੀ ਆਪਣੇ ਚੈਨਲ ਤੇ ਤੁਸੀਂ ਦੇਖ ਸਕਦੇ ਆ, bhalwan tractor patiala ਦੇ YouTube channel ਤੇ ਆ ਕੇ। ਜਿਹਨੇ ਇੰਨਾ ਪੈਸਾ ਲਾਉਣਾ ਆਪਦਾ ਤਸੱਲੀ ਕਰ ਲਿਆ ਕਰੋ। ਇਹ ਤਾਂ ਇੱਕ ਪਟਿਆਲੇ ਖੜਿਆਂ ਕਰਕੇ ਆਪਾਂ ਨੂੰ ਐ ਹੁੰਦਾ ਵੀ ਆਪਾਂ ਇੱਥੇ ਬੈਠੀ ਆ, ਚੱਲ ਵੀ ਆਪਣੇ ਨਾਲ ਚੈਨਲ ਦੇ ਨਾਲ ਕਿਸੇ ਨੂੰ ਇੱਥੋਂ ਵੀਡੀਓ ਦਾ ਪਤਾ ਲੱਗ ਜਾਂਦਾ, ਟਰੈਕਟਰ ਦਾ ਪਤਾ ਲੱਗ ਜਾਂਦਾ ਕਿਹੜਾ ਖੜਾ ਪਟਿਆਲੇ। ਆਹ ਤੁਹਾਡਾ ਆ ਗਿਆ ਹਾਈ ਲੋ ਮੀਡੀਅਮ, ਤੇ ਆਹ ਲਿਫਟ ਲੀਵਰ ਆ ਗਏ, ਸਾਈਡ ਡਿਸਟ੍ਰੀਬਿਊਟਰ ਦੇ ਲੀਵਰ ਆ ਗਿਆ, ਡਬਲ ਲੀਵਰ ਹੁੰਦਾ ਨਾ।
ਹੂੰ, ਡਬਲ
ਆਹ ਲਿਫਟੋਮੈਟਿਕ ਆ ਗਿਆ ਵੀ ਲਿਫਟ ਨੂੰ ਲੌਕ ਲੂਕ ਸਿਸਟਮ ਆ ਗਿਆ ਸਾਰਾ।
ਇਹਦੇ ਨਿੱਪਲ ਚਾਰ ਹੁੰਦੇ ਨਾ ਪਿੱਛੇ ਇਹਦੇ ਇਹਦੇ ਨਿੱਪਲ ਚਾਰ ਹੁੰਦੇ ਨਾ ਪਿੱਛੇ ਲਿਫਟ ਦੇ।
ਤੇ ਹਾਂਜੀ ਦੋ ਸੌ ਛੇ ਪੁਆਇੰਟ ਆਪਣਾ ਜਿੰਨਾ ਚੱਲਿਆ ਟਰੈਕਟਰ ਤੁਹਾਨੂੰ ਸਾਰਾ ਆ। ਬਾਕੀ ਸਾਰਾ ਇਹਦਾ ਪੰਜ ਸੌ ਚਾਲੀ ਪੰਜ ਸੌ ਚਾਲੀ ਲਾਈਟਾਂ ਦਾ ਸੈਂਸਰ, ਕੋਈ ਵੀ ਫਿਊਜ਼ ਵਗੈਰਾ ਉੱਡਦਾ ਉਹਦਾ ਉੱਪਰ ਪਤਾ ਲੱਗ ਜਾਂਦਾ ਹੋਣਾ ਇਹਦਾ। ਤੇ ਤੁਹਾਡਾ ਆ ਲਾਈਟਾਂ ਆ ਗਈਆਂ ਸਾਰੀਆਂ, ਤੇ ਆ ਰੇਸ। ਤੇ ਠੀਕ ਆ ਦੋਸਤੋ, ਸਟਾਰਟ ਕਰਤਾ, ਤੁਹਾਨੂੰ ਟਰੈਕਟਰ ਸਾਰਾ ਦਿਖਾ ਦਿੰਦਾ ਸਟਾਰਟ ਕਰਕੇ। ਤੇ ਸਟੀਅਰਿੰਗ ਐਡਜਸਟੇਬਲ, ਇੱਕ ਹੱਥ ਨਾਲ ਹੁਣ ਹੋਣਾ ਨਹੀਂ, ਇੱਕ ਹੱਥ ਨਾਲ ਕੈਮਰਾ ਫੜਿਆ। ਆ ਲਓ, ਜਿੰਨਾ ਮਰਜ਼ੀ ਐਡਜਸਟ ਕਰ ਲਓ ਸਟੀਅਰਿੰਗ। ਬਾਕੀ ਸਾਰਾ ਤੁਹਾਨੂੰ ਕੈਬਨ ਅੰਦਰੋਂ ਦਿਖਾਤਾ। ਕੈਬਨ ਅੰਦਰੋਂ ਸਾਫ਼ ਆ, ਕੋਈ ਗੰਦਾ ਗੁੰਦਾ ਨਹੀਂ ਹੋਇਆ ਪਿਆ ਸਾਰਾ ਜਿਵੇਂ ਬਿਲਕੁਲ। ਆਹ ਤਾਂ ਮੇਰੇ ਸ਼ੂਜ਼ ਲੱਗੇ ਆ, ਕੰਮ ਵਾਲੇ ਪਾਏ ਆ, ਤਾਂ ਉਹਦੇ ਕਰਕੇ ਮਾੜਾ ਮੋਟਾ ਜਿਹੜਾ ਅੰਦਰੋਂ। ਬਾਹਰ ਜਾ ਕੇ ਟਰੈਕਟਰ ਦਿਖਾਉਣਾ ਤੁਹਾਨੂੰ ਇੱਕ ਵਾਰੀ। ਨਿਊਟਰਲ ਦੇਖੋ ਤੇ ਹਾਂ ਏਸੀ ਕੈਬਨ ਬਾਈ, ਏਸੀ ਕੈਬਨ ਹੀ ਐ ਵੀ ਜਿਨ੍ਹਾਂ ਨੇ ਚੌਵੀ ਘੰਟੇ ਕੰਮ ਕਰਨਾ, ਨਜ਼ਾਰਾ ਬੜਾ ਬਾਈ, ਬੰਦਾ ਥੱਕਦਾ ਨਹੀਂਗਾ, ਜਿਵੇਂ ਅੰਦਰ ਬੈਠਾ ਉਵੇਂ ਬਾਹਰ। ਜਿਨ੍ਹਾਂ ਨੇ ਵੈਦਰ ਦੇ ਅਕੋਰਡਿੰਗ ਨਹੀਂ ਬੰਦਾ ਫਿਰ ਐ ਵੀ ਕੰਮ ਐ ਨਹੀਂ ਦੇਂਦਾ ਵੀ ਯਾਰ ਬਾਹਰ ਠੰਡ ਆ ਕਿ ਗਰਮੀ ਆ, ਤੇ ਬੰਦਾ ਜਿਵੇਂ ਮਰਜ਼ੀ ਠੰਡ 'ਚ ਵੀ ਮੌਜ ਆ ਕੈਬਨ ਦੀ। ਆਹ ਰੇਡੀਏਟਰ ਇਹਦਾ, ਇੰਟਰਕੂਲਰ ਲੱਗਾ ਨਾਲ।
ਮੈਂ ਕੰਮ ਲਾਈ ਪੈਸੇ ਕਿੱਥੇ ਅਸੀਂ ਪੈਸੇ
ਤੇ ਮਗਰੋਂ ਵੀ ਟਰੈਕਟਰ ਸਾਰਾ ਦਿਖਾ ਦੇਣਾ। ਟਾਇਰ ਵੇਖ ਲਓ ਬਾਈ ਕਿੰਨੇ ਆ ਟਰੈਕਟਰ ਦੇ।
ਇਹ weight ਕਿੰਨੇ ਕਿਲੋ ਦਾ ਆਉਂਦਾ? ਚਾਲੀ ਕਿਲੋ ਦਾ ਨਾਲ ਇਹਨੂੰ। ਤੇ ਟਰੈਕਟਰ ਦੇ ਹਿਸਾਬ ਨਾਲ weight company ਵਾਲੇ ਨਾ ਘਟਾਈ ਜਾਂਦੇ ਆ ਪੈਸਾ ਵੀ, ਜਮਾ ਜਿੰਨਾ ਕਿ ਇੰਨਾ ਪੈਸਾ ਲੈਂਦੇ ਟਰੈਕਟਰ ਨੂੰ, ਓਨੇ ਹਿਸਾਬ ਨਾਲ weight ਵੀ ਲਾ ਦਿਓ ਮਗਰ। ਅੱਗੇ weight ਬਹੁਤ ਤਗੜੇ ਲੱਗੇ ਆ। ਤੇ ਆਹ ਲਓ, ਸਾਰਾ ਟਰੈਕਟਰ ਤੁਹਾਨੂੰ ਨਿਗਾਹ ਮਰਾਤਾ ਬਾਈ ਜੀ। ਕੀਮਤ ਤੁਹਾਨੂੰ ਦੁਬਾਰਾ ਬੋਲ ਕੇ ਦੱਸਦਾ ਬਾਈ, ਕਹਿੰਦੇ ਕਈ ਵਾਰ ਦੁਬਾਰਾ ਦੁਬਾਰਾ ਪੁੱਛੀ ਜਾਂਦਾ। ਦੁਬਾਰਾ ਪੁੱਛਣ ਦਾ ਕਾਰਨ ਇਹ ਹੁੰਦਾ ਵੀ ਭੁਲੇਖਾ ਨਾ ਲੱਗ ਜੇ ਇੱਕ ਵਾਰੀ ਚ ਕਦੇ ਕਿ ਨਹੀਂ। ਬਾਈ, ਕਿੰਨੇ ਪੈਸੇ ਦੱਸੇ ਬਾਈ ਟਰੈਕਟਰ ਦੇ?
ਜੀ ਸੋਲਾਂ ਲੱਖ ਰੁਪਏ
ਸੋਲਾਂ ਲੱਖ ਰੁਪਈਆ ਬਾਈ ਟਰੈਕਟਰ ਦੀ ਮੰਗ ਆ, ਬਾਈ ਮਾਡਲ ਆ। ਆਪਣਾ ਜਲੰਧਰ ਦਾ ਨੰਬਰ ਆ ਨਾ? ਜਲੰਧਰ ਨੰਬਰ ਆ। ਤੇ ਸਾਰੇ ਬਾਈ ਹੋਰ ਟਰੈਕਟਰਾਂ ਦਾ ਵੀ ਦੱਸਣਾ ਕਿਸੇ ਦਾ।
ਪਾਸਿੰਗ ਚਾਹੀਦੀ ਹੈ। ਦਿਖਾ ਦਿਓ, ਸਾਰੇ ਦਿਖਾ ਦਿਓ।
ਤੇ ਆ ਜਾ ਇੱਕ ਮਿੰਟ, ਪਿੱਛੇ ਵੀ ਸਾਰਾ ਟਰੈਕਟਰ ਨਿਗਾਹ ਮਰਾਦਾ। ਡਰਾਈਵਰ ਫੱਟੀ ਨਾਲ ਆ, ਸਾਰਾ ਸਮਾਨ ਨਾਲ ਆ ਨਾ ਮੌਕੇ ਤੇ ਸਾਰਾ ਕੰਪਲੀਟ ਆ।
ਕੰਪਲੀਟ ਆ ਸਾਰਾ।
ਲਓ, ਮਗਰੋਂ ਵੀ ਸਾਰਾ ਟਰੈਕਟਰ ਤੁਹਾਨੂੰ ਦਿਖਾ ਦਿੰਨਾ, ਇਹ ਕਈ ਵਾਰਾਂ ਕੋਈ ਚੀਜ਼ ਰਹਿ ਨਾ ਜਾਵੇ। ਤੇ ਆਹ ਇਹਦੀ ਵਾਈਪਰ ਦਾ ਟੈਂਕੀ ਜੀ ਮਗਰ ਲੱਗੀ ਜਿਹੜੀ।
ਹਾਂਜੀ, ਵਾਈਪਰ ਹੀ।
ਅੱਛਾ, ਆਹ ਮੋਟਰਾਂ ਲੱਗੀਆਂ ਨੇ ਦੋ ਹਨਾ ਵਾਈਪਰ ਨੂੰ। ਆਹ ਲਓ ਬਾਈ ਜੀ, ਪਿੱਛੋਂ ਵੀ ਸਾਰਾ ਤੁਹਾਨੂੰ ਦਿਖਾਦਾ। ਇਹਦੀ ਲਿਫਟ ਦੀ ਬੜੀ ਮੰਗ ਉੱਠੀ ਬਾਈ ਹੁਣ ਸੌਲੇਜ ਦੇ ਜਿਹੜੇ ਵੱਡੇ ਟਰੈਕਟਰਾਂ ਨੂੰ ਲਿਫਟ ਲੋਕ ਲਾਉਣ ਲੱਗ ਗਏ ਨਾ, ਕਪੈਸਿਟੀ ਵਾਲੀ ਲਿਫਟ ਵੱਧ, ਜਾਂ ਹੁਣ ਜਿਹੜੇ ਜੈਕ ਵਾਲੀਆਂ ਲਿਫਟਾਂ ਆ ਗਈਆਂ, ਜਿਹੜੇ ਮਗਰ ਸੈਂਸਰ ਨਹੀਂ ਆਉਂਦਾ, ਜੇ ਇਕੱਲੇ ਜੈਕ ਹੀ ਆ ਗਏ ਆ। ਤੇ ਆਹ ਕਿਹੜਾ ਜੀ? ਚੁਰੰਜਾ ਜ਼ੀਰੋ ਪੰਜ, ਇੱਕੀ ਮਾਡਲ ਆ, ਦੋ ਹਜ਼ਾਰ ਇੱਕੀ ਮਾਡਲ, ਗਿਆਰਾਂ ਲੱਖ ਰੁਪਏ ਦਾ।
ਕੀ ਮਾਡਲ ਹੈ? ਹੂੰ ਜੀ ਸਰ।
ਤੇ ਨਵੇਂ ਦਾ ਕੀ ਰੇਟ ਆ?
ਨਵਾਂ ਤਾਂ ਵੀਰ ਜੀ ਬੰਦ ਹੋ ਗਿਆ ਨਾ, ਸੀਆਰਡੀ ਇੰਜਨ ਕਰਕੇ ਬੰਦ ਹੋਏ ਪਏ ਨੇ ਜਿਹੜੇ ਸੀਆਰਡੀ ਸੀਆਰਡੀ ਕਰਕੇ ਸਹੀ ਆ।
ਅੱਛਾ, ਸਾਰਾ ਸੀ ਆਰ ਡੀ ਦਾ ਪੰਗਾ ਪਿਆ ਪਿਆ। ਕੀ ਮਾਡਲ ਹੈ? ਨੰਬਰ ਕਿੱਥੋਂ ਦਾ?
ਨੰਬਰ ਹਰਿਆਣੇ ਦਾ ਹੋਏਗਾ ਟਰੈਕਟਰ ਦਾ ਵੀਰ ਜੀ, ਟਰੈਕਟਰ ਤਕਰੀਬਨ ਪੰਜਾਬ ਹਰਿਆਣਾ ਹੀ ਹੁੰਦੇ ਆ ਸਾਰੇ ਟਰੈਕਟਰ। ਐਨਓਸੀ ਮਿਲ ਜਾਏਗੀ ਮੌਕੇ।
ਅੱਛਾ, ਪੰਜਾਬ ਹਰਿਆਣਾ ਹੀ ਲੈਂਦੇ ਹੋ।
ਹਾਂਜੀ, ਐਨਓਸੀ ਨਹੀਂ ਨਹੀਂ, ਐਨਓਸੀ ਦਾ ਖਰਚਾ ਚਾਰ ਹਜ਼ਾਰ ਰੁਪਏ ਅਲੱਗ ਲੱਗਣਾ ਜੀ, ਉਹ ਘਟਾ ਕੇ।
ਐਨਓਸੀ ਇਹਦਾ ਵਿੱਚ ਸਾਰਿਆਂ ਦਾ ਵਿੱਚ ਯਾਰ ਖਰਚਾ ਹੈ ਕਿ ਰੇਟ ਲਾ ਰੇਟ ਲਾ? ਅੱਛਾ, ਚਾਰ ਹਜ਼ਾਰ ਰੁਪਏ ਮਾਲਕ ਦਾ ਲੱਗਣਾ।
ਹਾਂਜੀ,
ਤੇ ਕਿੰਨਾ ਕੁ ਟਾਈਮ ਚ ਕਢਾ ਦਿੰਦੇ ਆ ਐਨਓਸੀ?
ਬਸ ਮਹੀਨੇ ਤੋਂ ਸਵਾ ਮਹੀਨੇ ਚ।
ਮਹੀਨਾ ਸਵਾ ਮਹੀਨਾ ਬਾਈ ਲੱਗ ਜਾਂਦਾ ਇਹਨੂੰ। ਛਤਰੀ ਵਗੈਰਾ ਲੱਗੀ ਆ। ਕੋਈ ਹੋਰ ਟਰੈਕਟਰ ਹੈਗਾ ਫੋਰ ਬਾਈ ਫੋਰ ਦਿਖਾਉਣ ਵਾਲਾ ਕਿ ਛੋਟੇ ਦੂਜੇ ਟੂ ਵੀਲ ਹੀ ਆ?
ਬਾਕੀ ਛੋਟੇ ਟੂ ਵੀ ਲੱਗਣਗੇ। ਪਲੱਸ ਆ ਗਿਆ ਨੰਬਰ।
ਛੱਤੀ ਤੀਹ ਅਠਾਰਾਂ ਮਾਡਲ ਪਲੱਸ, ਇਹ ਕਿੰਨੇ ਦਾ ਵੀਰ?
ਇਹ ਆਪਾਂ ਦੇ ਦਾਂਗੇ ਵੀਰ ਜੀ ਤੁਹਾਨੂੰ ਸਾਢੇ ਪੰਜ ਲੱਖ ਦਾ।
ਸਾਢੇ ਪੰਜ। ਆ ਲਓ ਬਾਈ, ਇਹ ਵੀ ਦੇਖ ਲਓ, ਛੱਤੀ ਤੀਹ ਵੀ ਬੜੇ ਭਰਾ ਜਿਨ੍ਹਾਂ ਨੂੰ ਹੁੰਦਾ, ਯੂਜੀ ਗੇਅਰ ਆ। ਤੇ ਟਰੈਕਟਰ ਬਾਈ ਅੱਜ ਕੱਲ੍ਹ ਸਾਨੂੰ ਵੀ ਨਹੀਂ ਪਤਾ ਲੱਗਦਾ, ਟਰੈਕਟਰਾਂ ਦੇ ਵਿੱਚ ਬੜੇ ਭੇਤ ਆ ਗਏ। ਇਹ ਤਾਂ ਹੁਣ ਪਰਮਾਤਮਾ ਹੀ ਜਾਣਦਾ। ਅੱਗੇ ਦੀ ਅੱਗੇ ਬਹੁਤ ਕੁਛ ਆਈ ਜਾਂਦਾ, ਜਿਹੜੀਆਂ ਕਈ ਵੈਰਾਈਟੀਆਂ ਸਾਡੀਆਂ ਵੀ ਨਹੀਂ ਦੇਖੀ ਜਾਂਦੀਆਂ। ਜੇ ਅਸੀਂ ਕਹਿ ਦਈਏ ਵੀ ਅਸੀਂ ਸਾਰਾ ਕੁਝ ਜਾਣਦੇ ਹਾਂ, ਸਾਰਾ ਕੰਮ ਅੱਗੇ ਅੱਗੇ ਟੈਕਨੀਕ ਹੀ ਨਵੀਂ ਤੋਂ ਨਵੀਂ ਰੋਜ਼ ਕੰਪਨੀਆਂ ਕੱਢੇ ਜਾਂਦੇ ਆ। ਸਾਈਡ ਡਿਸਟ੍ਰੀਬਿਊਟਰ ਦੀ ਕਿੱਟ ਵੀ ਦੇਖ ਲਓ ਬਾਈ, ਜਿਨ੍ਹਾਂ ਨੇ ਸਾਈਡ ਡਿਸਟ੍ਰੀਬਿਊਟਰ ਹਾਲੈਂਡ ਦਾ ਲਵਾਉਣਾ। ਬੜੇ ਭਾਈ ਆਪਣਾ ਭਰਾ ਨਾ ਹੁੰਦਾ ਕਿ ਵੀ ਪਟਿਆਲਿਓਂ ਡਿਸਟ੍ਰੀਬਿਊਟਰ ਚੱਕ ਲਿਆਉਣੇ ਆ। ਡਿਸਟ੍ਰੀਬਿਊਟਰ ਬਾਈ ਜੇ ਤਾਂ ਕੰਪਨੀ ਦੀ ਕਿੱਟ ਲਵਾਉਣੀ ਆ, ਫਿਰ ਆਪਣੇ ਉੱਥੇ ਲੋਕਲ ਹੀ ਲੈ ਲਿਆ ਕਰੋ। ਇੱਥੇ ਵੀ ਰੇਟ ਕੋਈ ਥੋੜ੍ਹਾ ਬਹੁਤਾ ਹੀ ਫਰਕ ਪੈਂਦਾ। ਐਵੇਂ ਤਾਂ ਕੰਪਨੀ ਕਾਫੀ ਸਮਾਨ ਫਾਲਤੂ ਦਿੰਦੀ ਹੈ ਤੇ ਇੱਥੇ ਦੁਕਾਨਦਾਰ ਉਹ ਚੀਜ਼ਾਂ ਕਢਾ ਦਿੰਦੇ ਆ ਤਾਂ ਰੇਟ ਘੱਟ ਜਾਂਦਾ ਵਾ। ਰੀਜਨਲ ਕਿੱਟ ਨਹੀਂ ਮਿਲਦੀ ਜ਼ਿਆਦਾ, ਜਿਹੜੀ ਨਾਲ ਕੰਪਨੀ ਦੀ ਰੀਜਨਲ ਕਿੱਟ ਲੱਗੀ ਆਉਂਦੀ ਹੈ ਡਿਸਟ੍ਰੀਬਿਊਟਰ ਨੂੰ, ਇੱਥੇ ਪਟਿਆਲੇ ਵੀ ਉਹ ਬਹੁਤ ਘੱਟ ਮਿਲਦੀਆਂ। ਪਰ ਇੰਨੇ ਉੱਚੇ ਮੁੱਲ ਟਰੈਕਟਰ ਕੋਈ ਨਹੀਂ ਖੋਲ੍ਹਦੇ ਵੀ ਸਾਈਡ ਡਿਸਟ੍ਰੀਬਿਊਟਰ ਕਿੱਟ ਖੁੱਲੀ ਤਾਂ ਆਪਾਂ ਲਵਾ ਲਏ। ਹੋਰ ਇੱਕ ਹੀ ਮਾਡਲ ਹੈ ਜੀ ਇਹ ਕਿੰਨੇ?
ਹੂੰ ਉਹ ਬਾਈ ਸੀਗਾ, ਸੇਲ ਹੋ ਗਿਆ।
ਅੱਛਾ, ਇਹ ਕਿੰਨੇ ਦਾ ਜੀ?
ਇਹ ਆਪਾਂ ਦੇ ਦਾਂਗੇ ਸਾਢੇ ਦਸ
ਸਾਢੇ ਦਸ ਦਾ ਜੀ, ਇੱਕੀ ਮਾਡਲ ਬਾਈ ਜੀ, ਛਪੰਜਾ ਵੀਹ ਭਾਈਆਂ ਦਾ। ਮੈਨੂੰ ਕੱਲ੍ਹ ਵੀ ਮੈਸੇਜ ਆਇਆ ਸੀ ਬਾਈ। ਤੇ ਇਹ ਇਹ ਨੰਬਰ ਕਿੱਥੋਂ ਦਾ ਵੀਰੇ?
ਇਹ ਹਰਿਆਣਾ ਨੰਬਰ ਆ, ਫੋਰ ਵੀਲ ਟਰੈਕਟਰ ਆ। ਟਾਇਰ ਦੇਖ ਲਓ ਅਗਲੇ ਤੇ ਸਾਰੇ ਟਰੈਕਟਰ, ਵੀਡੀਓ ਕੱਲੀ ਕੱਲੀ ਕੋ ਪਾਈ ਦੀ ਆ ਟਾਇਰ ਟੂਰ ਦੀ ਸਾਰੇ ਦੀ, ਅਗਲੇ ਨੂੰ ਪਤਾ ਲੱਗ ਜਾਂਦਾ। ਤੇ ਮਰਗਾੜ ਵਗੈਰਾ ਸਾਰੇ ਲੱਗੇ ਆ। ਇਹ ਲਓ, ਉਹਨਾਂ ਤੁਹਾਨੂੰ ਟਰੈਕਟਰ ਕਲੀਅਰ ਦਿਖਾ ਦਿੰਦਾ। ਸਾਈਡ ਜੈਕ ਵਗੈਰਾ ਇਹਨੂੰ। ਇਹ ਛੱਤੀ ਤੀਹ ਨੂੰ ਤਾਂ ਨਹੀਂ ਆਇਆ ਹਲੇ ਜੱਕ? ਕਿਹੜੇ ਮਾਡਲ ਤੋਂ ਸ਼ੁਰੂ ਹੋਇਆ ਜੱਕ ਜਿਹੜਾ ਸਪੇਅਰ ਜੱਕ ਨਾ?
ਇਹ ਸਪੈਸ਼ਲ ਐਡੀਸ਼ਨ ਨੂੰ ਆਉਂਦਾ।
ਸਪੈਸ਼ਲ ਐਡੀਸ਼ਨ ਨੂੰ ਆਉਂਦਾ? ਇਹ ਸਾਰੇ ਸਪੈਸ਼ਲ ਐਡੀਸ਼ਨ ਨੂੰ ਆਉਂਦਾ ਕਿ ਕੋਈ ਹੁੰਦਾ ਵੀ ਮਾਡਲ ਤੋਂ ਸ਼ੁਰੂ ਹੋਇਆ?
ਅਠਾਰਾਂ ਮਾਡਲ ਤੋਂ ਸ਼ੁਰੂ ਹੋਇਆ ਸੀ, ਸਤਾਰਾਂ ਤੱਕ ਨਹੀਂ ਹੈ, ਅਠਾਰਾਂ ਤੋਂ ਸ਼ੁਰੂ ਹੋਇਆ।
ਅੱਛਾ, ਅਠਾਰਾਂ ਤੋਂ ਸ਼ੁਰੂ ਹੋਇਆ ਸੀ ਜਿਹੜਾ ਸਾਈਡ ਜੈਕ ਆਇਆ। ਆਹ ਲਓ ਜੀ, ਤੇ ਇਹਦਾ ਮੁੱਲ ਫੇਰ ਦੁਬਾਰਾ ਦੱਸ ਦੀ। ਹਾਂਜੀ, ਦੱਸ ਦਿਓ ਫੇਰ।
ਸਾਢੇ ਦਸ ਲੱਖ ਦਾ ਵਧੀਆ।
ਸਾਢੇ ਦਸ ਲੱਖ ਰੁਪਏ ਦਾ। ਵੀਡੀਓ ਜੀ ਬਾਈ ਪੂਰੀ ਦੇਖ ਲਿਆ ਕਰੋ, ਵੀਡੀਓ ਫੋਨ ਕਰਨ ਦੀ ਤਾਂ ਲੋੜ ਹੀ ਨਹੀਂ ਪੈਂਦੀ ਹੁੰਦੀ। ਜੇ ਵੀਡੀਓ ਤੁਸੀਂ ਧਿਆਨ ਨਾਲ ਦੇਖੋ, ਰੇਟ ਔਰ ਮਾਡਲ ਸਾਰਾ ਵਾਰ-ਵਾਰ ਦੱਸੀ ਜਾਂਦਾ। ਸਾਈਡ ਡਿਸਟ੍ਰੀਬਿਊਟਰ ਵਗੈਰਾ ਸਾਰਾ ਤੁਹਾਨੂੰ ਦਿਖਾਤੇ ਆ। ਆਹ ਟਾਇਰ ਦੇਖ ਲਓ ਕਿੱਦੇ ਇਹਦੇ ਟਰੈਕਟਰ ਦੇ, ਕੱਲੀ ਕੱਲੀ ਚੀਜ਼ ਸਾਰੀ ਵੀਡੀਓ ਦੇ ਵਿੱਚ ਦਿਖਾਈ ਹੁੰਦੀ ਆ। ਮਾੜਾ ਮੋਟਾ ਲਿੰਕਾਂ ਲੱਗੀਆਂ, ਟਾਇਰ ਨਵੇਂ ਪਏ ਆ ਸਾਰੇ ਟਰੈਕਟਰ ਦੇ। ਆਹ ਲਓ, ਇਹਦੇ ਵੇਟ ਨਹੀਂ ਆਏ ਨਾਲ ਜੀ?
ਨਹੀਂ, ਵੇਟ ਆਉਂਦੇ ਨਹੀਂ ਜੀ, ਨਹੀਂ, ਅਲੱਗ ਤੋਂ ਲੈਣੇ ਪੈਂਦੇ ਵੇਟ, ਅਲੱਗ ਤੋਂ ਲੈਣੇ ਪੈਂਦੇ, ਕੱਲੇ ਮਰਗਾੜ ਦਿੰਦੇ ਆ।
ਅੱਛਾ ਅੱਛਾ ਕੰਪਨੀ ਨਾਲ ਨਹੀਂ ਆਉਂਦੇ ਹੈ। ਅੱਛਾ, ਫੋਰ ਬਾਈ ਫੋਰ ਨੂੰ ਵੀ ਨਹੀਂ ਵੇਟ ਦਿੰਦੀ ਕੰਪਨੀ ਹੋਲੈਂਡ, ਹੈ ਨਾ?
ਨਾ ਜੀ, ਛਪੰਜਾ ਵੀਹ ਨੂੰ ਹੁੰਦੇ, ਛਪੰਜਾ ਤੀਹ ਨੂੰ ਆਉਂਦੇ, ਵੀਹ ਨੂੰ ਨਹੀਂ ਆਉਂਦੇ।
ਅੱਛਾ, ਛਪੰਜਾ ਨੂੰ ਆਉਂਦਾ, ਛੱਤੀ ਤੀਹ ਨੂੰ ਆਉਂਦਾ।
ਛੱਤੀ ਤੀਹ ਨੂੰ, ਛੱਤੀ ਤੀਹ ਨੂੰ ਆਉਂਦਾ, ਹਾਂ।
ਅੱਛਾ, ਛੱਤੀ ਤੀਹ ਨੂੰ ਆਉਂਦਾ, ਛਪੰਜਾ ਵੀਹ ਨੂੰ ਨਹੀਂ ਆਉਂਦੇ ਹੈਂ।
ਨਾ ਨਹੀਂ, ਛਪੰਜਾ ਤੀਹ ਨੂੰ।
ਛਪੰਜਾ ਤੀਹ ਨੂੰ ਆਉਂਦੇ ਆ। ਅੱਛਾ, ਵੀਹ ਨੂੰ ਨਹੀਂ ਆਉਂਦੇ। ਹੂੰ, ਛਪੰਜਾ ਤੀਹ ਵੀ ਖੜਾ ਕੋਈ?
ਨਾ ਭਾਜੀ, ਹੋ ਗਿਆ ਸੇਲ, ਖੜਾ ਆਇਆ ਸੀ ਟਰੈਕਟਰ, ਵੇਚ ਸੀ ਟਰੈਕਟਰ।
ਅੱਛਾ ਜੀ, ਹਾਂ ਜੀ, ਅੱਛਾ ਵਿਕ ਗਿਆ। ਚਲੋ ਬਾਈ, ਬਾਕੀ ਦਾ ਟਰੈਕਟਰ ਵੀਡੀਓ ਤੁਹਾਨੂੰ ਦਿਖਾਈ ਹੋਈ ਆ ਸਾਰੀ। ਬਾਕੀ ਟਰੈਕਟਰ ਬਹੁਤ ਖੜੇ ਆ। ਆਹ ਡੇਢ ਸੌ ਏ ਨੰਬਰ ਦੁਕਾਨ ਆ। ਮੋਬਾਈਲ ਨੰਬਰ ਦੱਸੋ ਜੀ।
ਮੇਰਾ ਅਠਾਨਵੇਂ ਇੱਕ ਸੌ ਉਣੰਜਾ ਛੱਬੀ ਜ਼ੀਰੋ ਅੱਸੀ।
ਹਾਂਜੀ
ਕਈ ਵਾਰੀ ਇਹ ਨੰਬਰ ਨਹੀਂ ਮਿਲਦਾ, ਦੂਜਾ ਨੰਬਰ ਲੈ ਲਓ, ਉਨਾਸੀ ਅੱਠ ਸੌ ਸੱਠ ਸਤਾਨਵੇਂ ਦੋ ਸੌ ਇੱਕੀ।
ਹਾਂਜੀ ਬਾਈ ਜੀ, ਇਹਨਾਂ ਨੂੰ ਫੋਨ ਕਰਿਓ, ਇਹਨਾਂ ਦੇ ਟਰੈਕਟਰ ਆ। ਆਪਾਂ ਵੀਡੀਓ ਬਣਾਉਣ ਵਾਲੇ ਆ, ਟਰੈਕਟਰ ਇਹਨਾਂ ਦੇ ਆ। ਇਹਨਾਂ ਨੂੰ ਫੋਨ ਕਰਕੇ ਪੁੱਛ ਲਿਓ ਜਿਹੜਾ ਇਹ ਪੁੱਛਣਾ। ਟਰੈਕਟਰ ਸਾਰੇ ਤੁਹਾਨੂੰ ਤਕਰੀਬਨ, ਮੈਂ ਹੁਣ ਕਿੰਨਾ ਜਿਹਾ ਟਰੈਕਟਰ ਦਿਖਾਉਣ ਲੱਗੇ ਬਾਈ ਜੀ, ਅੱਧੇ ਘੰਟੇ ਦੀ ਵੀਡੀਓ ਹੋ ਜਾਣੀ ਆ ਸਾਰੀ। ਟਰੈਕਟਰ ਹੀ ਬੜਾ, ਸੌ ਦਾ ਟਰੈਕਟਰ ਖੜਾ ਇਹਨਾਂ ਕੋਲ। ਆਹ ਲਓ, ਦੋ ਸੌ ਇਕਤਾਲੀ ਮੈਸੀ ਫਰਗੂਸ਼ਨ, ਇਹਦਾ ਨਵਾਂ ਹੀ ਆ ਟਰੈਕਟਰ। ਕਿਹੜਾ ਮਾਡਲ ਆ ਵੀਰੇ ਇਹ?
ਇਹ ਤੇਈ ਮਾਡਲ ਹੈ, ਥ੍ਰੀ ਸਪੀਡ ਗੇਅਰ 'ਚ ਆ ਗਿਆ ਨਵਾਂ।
ਅੱਛਾ, ਤੇਈ ਮਾਡਲ ਆ ਇਹ। ਵਾਹ ਜੀ ਵਾਹ, ਚੀਜ਼ ਤਾਂ ਫਿਰ ਦਿਖਾਉਣ ਵਾਲੀ ਸੀ ਯਾਰ, ਰਹਿ ਹੀ ਜਾਣਾ ਸੀਗਾ ਇਹ। ਥ੍ਰੀ ਸਪੀਡ ਕਰਤਾ ਹੈ।
ਇਹ ਚੇਂਜਰ ਗੇਅਰ ਆ ਗਿਆ ਨਵਾਂ।
ਵਾਹ ਜੀ ਵਾਹ, ਲਓ ਜੀ, ਚੇਂਜਰ ਗੇਅਰ ਥ੍ਰੀ ਸਪੀਡ, ਨਾਲੇ ਟੈਕਨੀਕ ਦੇਖ ਲਓ ਨਵੀਂ, ਜਿਵੇਂ ਬਹੱਤਰ ਪੰਜਾਹ ਆਉਂਦਾ ਸੀ ਨਾ ਲਿਫਟ, ਉਹੋ ਜਿਹੀ ਹੈ ਇਹਦੀ ਬਹੱਤਰ ਪੰਜਾਹ ਵਰਗੀ। ਸਾਈਡ ਗੇਅਰ ਕਿੰਨੇ ਆ? ਹਾਈ ਲੋ ਮੀਡੀਅਮ ਇੱਕ ਇਹ ਹੋ ਗਿਆ, ਉਧਰ ਤਾਂ ਚਾਰ ਗੇਅਰ ਹੀ ਹੋਣੇ ਆ। ਆਹ ਲਓ ਜੀ, ਇੱਥੋਂ ਵੀ ਖੁੱਲ੍ਹਾ ਬਹੁਤ ਕਰਤਾ ਟਰੈਕਟਰ ਨਾਲੇ ਅੱਗੇ ਵੀ। ਤੇ ਇਹ ਕਿੰਨੇ ਦਾ ਭਾਜੀ?
ਇਹ ਛੇ ਲੱਖ ਪੈਂਤੀ ਹਜ਼ਾਰ ਮੰਗਦੇ ਆ, ਬਾਕੀ ਮਾਨਤਾ।
ਤੇਈ ਮਾਡਲ, ਛੇ ਪੈਂਤੀ ਦਾ।
ਛੇ ਪੈਂਤੀ ਦਾ, ਪੰਜਾਬ ਨੰਬਰ,
ਇਹ ਕੀ ਆ ਡਾਇਨਾ ਟਰੈਕ, ਇਹ ਕੀ ਮਤਲਬ?
ਡਾਇਨਾ ਟਰੈਕ ਮਾਡਲ ਆ ਜੀ।
ਅੱਛਾ, ਕੋਈ ਫਰਕ ਪਾਇਆ ਉਹ ਪਿਛਲੇ ਹਿੱਸੇ 'ਚ ਨਹੀਂ?
ਥ੍ਰੀ ਸਪੀਡ ਚ ਨਾ,
ਅੱਛਾ, ਥ੍ਰੀ ਸਪੀਡ ਨੂੰ ਡਾਇਨਾ ਟਰੈਕ। ਬਾਈ ਕੰਪਨੀਆਂ ਨਾਂ ਹੀ ਬੜੇ ਬੜੇ ਰੱਖ ਦਿੰਦੀਆਂ। ਤੇ ਟਾਇਰ ਤੇਰਾਂ ਦੇ ਆ ਇਹਨੂੰ?
ਤੇਰਾਂ ਦੀ।
ਤੇਰਾਂ ਦੇ ਟਾਇਰ ਆ, ਨਵਾਂ ਹੀ ਆ ਟਰੈਕਟਰ ਬਾਈ। ਮੌਕੇ ਤੇ ਕਲੀਅਰ ਮਿਲੂਗਾ ਇਹ?
ਹਾਂਜੀ, ਕਲੀਅਰ ਹੀ ਹੈ ਜੀ, ਕੈਸ਼ ਦਾ ਹੀ ਹੈ।
ਇਹ ਕੈਸ਼ ਦਾ ਹੀ ਆ ਬਾਈ ਟਰੈਕਟਰ। ਨੰਬਰ ਕਿੱਥੋਂ ਦਾ ਜੀ ਇਹ?
ਜਲੰਧਰ।
ਟੂਲ ਦੇਖੋ ਮਗਰਲਾ। ਹੂੰ, ਲਓ ਜੀ, ਆ ਸਾਰਾ ਹਲੇ ਪੀਟੀਓ ਕੈਬ ਵੀ ਨਹੀਂ ਉਤਰਿਆ। ਇਹ ਤਾਂ ਮੈਨੂੰ ਲੱਗਦਾ ਨਵਾਂ ਹੀ ਜ਼ਿਮੀਂਦਾਰ ਨੇ ਇੱਧਰ ਨੂੰ ਤੋਰਤਾ ਕਢਾ ਕੇ। ਉਹ ਵੱਡੇ ਲੀਵਰ ਆ ਗਏ, ਲੀਵਰ ਵੀ ਉਹ ਸੀਟ ਦੇ ਹਿਸਾਬ ਨਾਲ ਬੰਦੇ ਡਰਾਈਵਰ ਦੇ ਕੋਲ ਆ ਗਏ। ਆਹ ਪਿੱਛੇ ਕੀ ਆ? ਪੀਟੀਓ ਦੇ, ਅੱਛਾ ਗਰਾਊਂਡ ਪੀਟੀਓ, ਪੀਟੀਓ ਲੀਵਰ ਆ ਗਏ ਦੋ, ਹਨਾ?
ਪੀਟੋ ਡਬਲ ਹੈ ਨਾ ਜੀ।
ਡਬਲ ਪੀਟੀਓ ਕਰਤੀ। ਹੋਰ ਕੋਈ ਨਵਾਂ ਟਰੈਕਟਰ?
ਆ ਹੈ ਜੀ ਕੁਬੋਟਾ
ਅੱਛਾ, ਫੋਰ ਬਾਏ ਫੋਰ ਬਾਈ, ਆਹ ਦੇਖ ਲਓ ਕੁਬੋਟਾ। ਕਈ ਭਰਾ ਪੁੱਛਦੇ ਹੁੰਦੇ ਆ, ਨਾਲੇ ਰੇਟ 'ਚ ਮਿਲ ਜਾਂਦੇ ਆ ਕੁਬੋਟਾ ਜਿਨ੍ਹਾਂ ਨੇ ਫੋਰ ਬਾਏ ਫੋਰ ਲੈਣੇ ਆ। ਇਹ ਕਿਹੜਾ ਮਾਡਲ ਆ ਬਾਈ?
ਅਠਾਰਾਂ ਮਾਡਲ ਹੈ।
ਅਠਾਰਾਂ ਮਾਡਲ। ਇਹ ਕਿੰਨੇ ਦਾ ਵੀਰੇ?
ਇਹ ਆਪਾਂ ਦੇਵਾਂਗੇ ਜੀ ਸਾਢੇ ਛੇ ਦਾ।
ਸਾਢੇ ਛੇ ਦਾ ਬਾਈ ਜੀ, ਅਠਾਰਾਂ ਮਾਡਲ। ਦੇਖ ਲਓ ਫੋਰ ਬਾਈ ਫੋਰ ਦੀ ਰੀਝ ਜਿਨ੍ਹਾਂ ਨੇ ਲਾਉਣੀ ਹੈ ਕੁਬੋਟਾ ਦੀ। ਆ ਲਓ, ਵੇਟ ਵੀ ਦਿੰਦਾ ਕੁਬੋਟਾ ਦਾ ਨਾਲ। ਟਾਇਰ ਟੂਰ ਚੰਗੇ ਆ ਟਰੈਕਟਰ ਦੇ ਇਹਦੇ ਵੀ। ਇਹਦਾ ਥੋੜਾ ਜਿਹਾ ਸਾਊਂਡ ਘੱਟ ਹੁੰਦਾ ਟਰੈਕਟਰ ਦਾ, ਜਿਹੜਾ ਬੜਕ ਛੜਕ ਜੀ ਭਾਲਦੇ ਆ ਲੋਕ ਨਾ, ਉਹ ਫਿਰ ਕਬੋਟੇ ਵੱਲ ਨੂੰ ਘੱਟ ਜਾਂਦੇ ਆ। ਜਾਪਾਨੀ ਤਕਨੀਕ ਆ, ਆਵਾਜ਼ ਨਹੀਂ ਹੈਗੀ ਟਰੈਕਟਰ ਦੀ। ਤੇ ਆਹ ਆ ਗਿਆ ਜੀ ਪਚਾਨਵੇਂ ਸੌ ਫੇਰ ਸਮਾਰਟ ਸੀਰੀਜ਼। ਇਹ ਦੇਖ ਲਓ ਵੀਰੇ, ਕਿਤੇ ਕਹਿ ਦਿਓ ਵੀ ਦੁਬਾਰਾ ਵੀਡੀਓ ਪਾਤੀ। ਮੈਂ ਤਾਂ ਉਹ ਆਇਆ ਸੀ ਏਸੀ ਕੈਬਨ ਵਾਲਾ, ਉਹ ਦਿਖਾਉਣਾ ਸੀ ਟਰੈਕਟਰ, ਤੇ ਮੈਂ ਕਿਹਾ ਚੱਲ ਹੁਣ ਆਏ ਤਾਂ ਹੈ ਹੀ ਆ, ਜਿਹੜੀ ਫੇਰ ਇੱਕ ਵਾਰੀ ਕਈ ਭਰਾਵਾਂ ਨੇ ਨਹੀਂ ਵੀਡੀਓ ਦੇਖੀ ਹੁੰਦੀ, ਦੁਬਾਰਾ ਫੇਰ ਦੇਖ ਲੈਣਗੇ। ਇਹ ਕਿਹੜਾ ਮਾਡਲ ਹੈ ਜੀ?
ਮਾਡਲ ਹੈਗਾ ਜੀ ਦੋ ਹਜ਼ਾਰ ਬਾਈ।
ਦੋ ਹਜ਼ਾਰ ਬਾਈ। ਇਹ ਕਿੱਥੋਂ ਦਾ ਨੰਬਰ ਹੈ?
ਇਹ ਹਰਿਆਣੇ ਦਾ ਨੰਬਰ।
ਕਿੰਨੇ ਦਾ ਜੀ?
ਇਹ ਆਪਾਂ ਨੂੰ ਪੈ ਜਾਏਗਾ ਜੀ ਸ- ਸਵਾ ਸੱਤ ਦਾ, ਸਵਾ ਸੱਤ ਲੱਖ ਰੁਪਏ ਦਾ ਜੀ।
ਉੱਚੀ ਬੋਲਿਆ ਮਾੜਾ ਜਿਹਾ। ਸਵਾ ਸੱਤ ਲੱਖ ਰੁਪਏ ਦਾ ਬਾਈ। ਆਹ
ਪਾਸਿੰਗ ਤੇਈ ਦੀ ਹੈ ਰੇਟ ਦੀ ਮਾਰ ਕੇ ਬਾਈ ਦਾ ਬਾਈ ਕਹਿ ਕੇ ਦਵਾਂਗੇ।
ਅੰਦਰ ਥੋੜਾ ਹਨੇਰਾ ਵਾ, ਵੀਡੀਓ ਘੱਟ ਪਤਾ ਲੱਗਦੀ ਆ। ਤੇ ਸਭ ਤੋਂ ਵੱਧ ਵਿਕਣ ਵਾਲਾ ਟਰੈਕਟਰ ਕਿਹੜਾ ਅੱਜ ਦੀ ਡੇਟ ਦੇ ਵਿੱਚ?
ਸਾਰੇ ਹੀ ਵਿਕੀ ਜਾਂਦੇ ਨੇ। ਸਾਡਾ ਤਾਂ ਵੈਸੇ ਜ਼ਿਆਦਾ ਵਿਕਦਾ ਜੀ ਆਪਣਾ ਹਾਲੈਂਡ, ਜੌਂਡੀਅਰ ਤੇ ਸੋਨਾਲੀਕਾ।
ਹਾਂਜੀ, ਹਾਂ, ਜਿਵੇਂ ਸਪੈਸ਼ਲ ਬੰਦਾ ਹੁੰਦਾ ਨਾ ਵੀ ਆਹ ਟਰੈਕਟਰ ਸਾਰਿਆਂ ਨੂੰ ਵੱਧ ਵਿਕਦਾ। ਆਹ ਲਓ, ਸਾਰਿਆਂ ਦੀ ਤੁਹਾਨੂੰ ਨਿਗਾਹ ਮਰਾ ਦਿੰਦਾ। ਸਿਕੰਦਰ, ਟਾਈਗਰ। ਹੂੰ ਹੁਣ ਠੰਡ ਦਾ ਟਾਈਮ ਆ, ਕਿਸੇ ਨੇ ਦੋ ਸੌ ਕਿਲੋਮੀਟਰ ਤੋਂ ਆਉਣਾ ਕਿਸੇ ਨੇ। ਆਹ ਸੱਠ ਪਚਵੰਜਾ ਕਿੰਨੇ ਦਾ ਬਾਈ?
ਚੌਦਾਂ ਮਾਡਲ ਹੈ ਜੀ, ਸਵਾ ਚਾਰ ਲੱਖ ਦਾ।
ਆਹ ਲਓ ਜੀ, ਚੌਦਾਂ ਮਾਡਲ, ਸਵਾ ਚਾਰ ਦਾ। ਸੱਠ ਪਚਵੰਜਾ ਵਾਲੇ ਜਿਵੇਂ ਮੈਨੂੰ ਮੈਂ ਉੱਦਣ ਖੋਲ੍ਹਿਆ ਸੀਗਾ ਤੇ ਪੁੱਛਦੇ ਹੁੰਦੇ ਆ ਵੀ ਜਿਨ੍ਹਾਂ ਨੇ ਆਹ ਲੈਣਾ, ਦੇਖ ਲਓ ਭਾਈ, ਸੱਠ ਪਚਵੰਜਾ ਵੀ ਖੜਾ। ਆ ਇੰਡੋ ਫਾਰਮ ਤੀਹ ਪਚਵੰਜਾ ਡੀ I side gear. ਤੇ ਇਹ ਤੋਂ ਬਾਅਦ ਇੱਧਰ ਘੁੰਮ ਜਾਂਦੇ ਆ ਜੀ। ਆਹ ਲਓ, ਤਰਵੰਜਾ ਪੰਜ ਖੜਾ। ਇਹ ਕਿੰਨੇ ਦਾ ਭਾਈ ਤਰਵੰਜਾ ਪੰਜ?
ਇਹ ਪੈ ਜਾਏਗਾ ਜੀ ਚਾਰ ਨੱਬੇ ਦਾ।
ਚਾਰ ਨੱਬੇ ਦਾ ਮਾਡਲ, ਅਠਾਰਾਂ ਮਾਡਲ ਆ ਜੀ।
ਅਠਾਰਾਂ ਹੈ।
ਆਹ ਲਓ, ਉਹ ਤੋਂ ਬਾਅਦ ਆ ਕੁਬੋਟਾ ਫੇਰ ਆ ਗਿਆ ਜੀ ਅੱਗੇ ਪਚਵੰਜਾ ਜ਼ੀਰੋ ਇੱਕ। ਇਹਨਾਂ 'ਚ ਲਾਸਟ ਵੱਡਾ ਕਿਹੜਾ ਆਇਆ ਕਬੋਟੇ ਦੇ ਵਿੱਚ?
ਪਚਵੰਜਾ ਜ਼ੀਰੋ ਇੱਕੀ ਹੈ ਬਸ, ਵੱਡਾ ਟਰੈਕਟਰ ਇਹੀ।
ਅੱਛਾ, ਸਭ ਤੋਂ ਵੱਡਾ ਜੀ। ਕਿੰਨੇ ਹਾਰਸ ਪਾਵਰ ਹੈ ਇਹ?
ਹਾਂਜੀ, ਪਚਵੰਜਾ ਮਾਡਲ।
ਪਚਵੰਜਾ ਪਾਵਰ, ਲਾਸਟ ਹਾਰਸ ਪਾਵਰ ਪਚਵੰਜਾ ਦਾ ਕੀ ਆਇਆ ਕੁਬੋਟਾ?
ਹਾਂਜੀ, ਇਸ ਤੋਂ ਵੱਡਾ ਨਹੀਂ।
ਅੱਛਾ ਜੀ, ਇਸ ਤੋਂ ਵੱਡਾ ਨਹੀਂ ਬਣਾਇਆ। ਇਹ ਕਿੰਨੇ ਦਾ?
ਇਹ ਸਾਢੇ ਚਾਰ ਲੱਖ ਦਾ।
ਸਾਢੇ ਚਾਰ ਦਾ। ਇੱਕ ਵਾਰੀ ਰੋਕ ਗਈ ਕੁਬੋਟਾ, ਹੁਣ ਨਵੇਂ ਟਰੈਕਟਰ ਨਹੀਂ ਕੱਢਣ ਦੀ, ਜਿਵੇਂ ਵੱਡੇ ਟਰੈਕਟਰ ਸਾਰੇ ਟਰੈਕਟਰਾਂ ਦੇ ਵੱਡੇ ਟਰੈਕਟਰ ਕੱਢਣ ਲੱਗ ਗਈਆਂ ਕੰਪਨੀਆਂ, ਨੱਬੇ ਨੱਬੇ ਹਾਰਸ ਪਾਵਰ ਟਰੈਕਟਰ। ਇਹਨੇ ਕੁਬੋਟਾ ਦਾ ਥੋੜ੍ਹਾ ਜਿਹਾ ਬ੍ਰੇਕਾਂ ਲਾ ਗਿਆ ਕੁਬੋਟਾ, ਪਤਾ ਨਹੀਂ ਪੰਜਾਬ 'ਚ ਆਪਣੇ ਜਾਂ ਇੰਡੀਆ 'ਚ ਸੇਲ ਦਾ ਕੋਈ ਫਰਕ ਹੈ। ਆਹ ਲਓ ਜੀ, ਪਚਾਨਵੇਂ ਸੌ ਫੇਰ ਆ ਗਿਆ ਸਮਾਰਟ ਸੀਰੀਜ਼। ਮੈਸੀ, ਮੈਸੀ ਨੇ ਬੜੀ ਵੈਰਾਈਟੀ ਬਣਾਤੀ ਹੁਣ, ਮੈਸੀ ਵੀ ਮੈਸੀ ਮੈਸੀ ਹੋਈ ਪਈ ਹੈ। ਮੈਸੀ ਪਟਿਆਲੇ ਬਾਈ ਇੱਕ ਆਏ ਆ ਵੱਡੇ ਟਰੈਕਟਰ, ਡੇਢ ਸੌ ਹਾਰਸ ਪਾਵਰ, ਇੱਕ ਸੌ ਅੱਸੀ ਹਾਰਸ ਪਾਵਰ, ਉਹਨਾਂ ਦੇ ਵੀ ਆਉਣ ਵਾਲੇ ਸਮੇਂ ਤੁਹਾਨੂੰ ਵੀਡੀਓ ਕਰਾਂਗੇ। ਕੈਬਨ ਵਾਲੇ ਟਰੈਕਟਰ ਆਏ ਆ ਵੱਡੇ, ਸੌ ਤੋਂ ਵੱਡੇ ਟਰੈਕਟਰ ਜਿਹੜੇ ਆਏ ਆ।
ਬਾਹਰ ਦੇ ਟਰੈਕਟਰ ਆ, ਉਹ ਵੀ ਆਪਣੇ ਪਟਿਆਲੇ 'ਚ ਆ ਚੁੱਕੇ, ਉਹਨਾਂ ਦੇ ਵੀ ਆਉਣ ਵਾਲੇ ਸਮੇਂ ਤੁਹਾਨੂੰ ਵੀਡੀਓ ਕਰਾਂਗੇ। ਏਸੀ ਕੈਬਨ ਵਾਲੇ ਟਰੈਕਟਰ ਆ। ਤੇ ਆਹ ਲਓ ਜੀ, ਆਹ ਲਾਸਟ ਟਰੈਕਟਰ ਸੀਗਾ, ਸਾਰਿਆਂ ਦੀ ਵੀਡੀਓ ਤੁਹਾਨੂੰ ਕਰਤੀ ਆ। ਇਹ ਵੀ ਸਾਡਾ ਭਰਾ ਜਲੰਧਰ ਆਇਆ, ਲੈ ਕੇ ਚੱਲੀਏ ਦੁਕਾਨ ਤੇ। ਹੈਂ ਜੀ, ਕਿਹੜਾ ਆਇਆ? ਕੋਈ ਹੋਰ ਹੈਗਾ?
ਇਹਨੂੰ ਬੰਦ ਕਰ ਪਹਿਲੇ ਤੋਂ।
ਮਹਿੰਦਰਾ ਯੂਵੋ ਖੜਾ ਵਾ। ਅੱਜ ਇੱਕ ਵੀਡੀਓ ਤੁਹਾਨੂੰ ਇਸ ਵੀਡੀਓ ਤੋਂ ਬਾਅਦ ਜਿਹੜੀ ਆਉਣੀ ਆ, ਹੁਣ ਤੂੜੀ ਦਾ ਕੰਮ ਗਾਂਹ ਚੱਲਣਾ ਰਿਪਰਾਂ ਦਾ, ਤੇ ਲੱਖ ਸਵਾ ਲੱਖ ਦੀ ਰੇਂਜ ਦਾ ਬਹੁਤ ਫੋਨ ਆਉਣ ਦਾ ਭਰਾਵਾਂ ਦਾ ਵੀ ਲੱਖ ਸਵਾ ਲੱਖ ਵਾਲੀ ਰੇਂਜ ਵਾਲੇ ਟਰੈਕਟਰ ਬਹੁਤ ਦਿਖਾਇਓ। ਉਹ ਹੁਣ ਨਵੇਂ ਆ ਜਿਹੜੇ, ਸੌਰੀ, ਟਰੈਕਟਰ ਜਿਹੜੇ ਦਿਖਾਉਣੇ ਆ ਅੱਸੀ ਪਚਾਸੀ ਲੱਖ, ਸਵਾ ਲੱਖ, ਡੇਢ ਲੱਖ ਦੀ ਰੇਂਜ ਤੱਕ ਟਰੈਕਟਰ ਤੁਹਾਨੂੰ ਦਿਖਾਵਾਂਗੇ ਹੁਣ ਜਿਹੜੇ ਦਿਖਾਉਣੇ ਆ।
ਖੋਲਦੇ ਆ ਬਹੁਤ।
ਮੇਨ ਜਿਹੜੀ ਅੱਜ ਦੀ ਡੇਟ ਦੇ ਵਿੱਚ ਲੋੜ ਆ ਜਿਹੜੀ ਵੀਡੀਓ ਦੀ ਸਭ ਤੋਂ ਜ਼ਿਆਦਾ, ਉਹ ਟਰੈਕਟਰ ਦੀ ਵੀਡੀਓ ਦੀ ਲੋੜ ਆ, ਉਹ ਤੁਹਾਨੂੰ ਦਿਖਾਊਂਗਾ ਹੁਣ ਜਿਹੜਾ ਵੀ ਸਵਾ ਲੱਖ ਡੇਢ ਦੀ ਰੇਂਜ 'ਚ ਕਿਹੜਾ ਕਿਹੜਾ ਟਰੈਕਟਰ ਪਟਿਆਲੇ ਤੋਂ ਮਿਲ ਸਕਦਾ ਆ। ਦੋ ਹਜ਼ਾਰ ਵੀਹ ਮਾਡਲ ਆ ਸੱਠ ਜੀ, ਤੇ ਟਾਇਰ ਵੇਖ ਲਓ ਅਗਲੇ ਤੋਂ ਲੈ ਕੇ ਪਿੱਛੇ, ਸੱਤ ਪੰਜਾਹ ਸੋਲਾਂ T twenty classic pro T twenty ਵੀਹ ਸਪੀਡ ਗੇਅਰ ਬਾਕਸ। ਤੇ ਆਹ ਲਓ ਜੀ, ਆਹ ਘੋੜੇ ਲੀਵਰ ਵਾਲਾ ਜਿਹੜਾ ਗੇਅਰ ਆ ਗਿਆ ਥ੍ਰੀ ਸਪੀਡ ਨੂੰ, ਇਹ ਦੇਖ ਕੇ ਲਿਆ ਕਰੋ। ਕਈ ਭਰਾਵਾਂ ਨੂੰ ਪਿੱਛੋਂ ਇੱਥੋਂ ਪਟਿਆਲੇ ਨਾ ਲੈ ਜਾਂਦੇ ਆ ਤਾਂ ਨਹੀਂ ਕਈ ਵਾਰਾਂ ਨੌਲੇਜ ਹੁੰਦੀ ਤਾਂ ਬਾਅਦ ਚੋਂ ਭੁਲੇਖਾ ਖਾ ਜਾਂਦੇ ਆ। ਲਿਫਟ ਵੀ ਇਹਦੇ 'ਚ ਇਸ ਮਾਡਲ ਦੇ ਵਿੱਚ ਆਹ ਟਾਪਾ ਕਰਿਆ ਹੈਵੀ, ਹੁਣ ਆ ਕੇ ਦੇਖੋ ਆਹ ਟਾਪਾ ਵੀ ਮੋਟਾ ਕਰਤਾ ਬਹੁਤ। ਇਹ ਟਾਪਾ ਕਿਸ ਤਰ੍ਹਾਂ ਟੁੱਟ ਜੂਗਾ ਹੁਣ ਜਿਵੇਂ ਸੀਡਰਾਂ ਸੂਡਰਾਂ 'ਤੇ ਆ, ਟਾਪੇ ਦਾ ਫਰਕ ਪਾ ਤਾ ਕਲਾਸਿਕ ਦੇ ਵਿੱਚ। ਆਹ ਚੀਜ਼ ਕੰਪਨੀਆਂ ਨੂੰ ਇੰਜੀਨੀਅਰ ਜਿਹੜੇ ਬੈਠੇ ਆ, ਚੀਜ਼ਾਂ ਸੋਚਣੀਆਂ ਚਾਹੀਦੀਆਂ ਜ਼ਿਮੀਂਦਾਰ ਦੇ ਕੋਈ ਫਾਇਦੇ ਦੀ ਗੱਲ। ਇੰਨਾ ਨਵਾਂ ਟਰੈਕਟਰ ਆ, ਆਹ ਗੋਡੇ ਵੀ ਇਹਦੇ 'ਚ ਆ ਦੇਖੋ। ਆਹ ਚੀਜ਼ ਬਣੀ ਨਾ ਗੱਲ ਹੁਣ ਆਵੇ ਹਾਂ, ਸੀਡਰ ਕਿੱਧਰ ਨੂੰ ਮਰਜ਼ੀ ਭੱਜਾ ਫਿਰੇ। ਤੇ ਇਹ ਕਿੰਨੀ ਕੀਮਤ ਦੱਸੀ ਬਾਈ ਇਹਦੀ?
ਸਵਾ ਛੇ ਲੱਖ ਦੇ ਵਿੱਚ।
ਸਵਾ ਛੇ ਲੱਖ ਰੁਪਏ ਦਾ ਟਰੈਕਟਰ ਆ ਬਾਈ। ਥੋੜ੍ਹੀ ਵੀਡੀਓ ਜ਼ਰੂਰ ਲੰਬੀ ਹੋ ਜਾਊਗੀ, ਪਰ ਟਰੈਕਟਰ ਬਹੁਤ ਜ਼ਿਆਦਾ ਦਿਖਾ ਦਿੱਤੇ ਤੁਹਾਨੂੰ, ਇਹ ਵੀ ਦੇਖ ਲਿਓ, ਵੈਰਾਈਟੀ ਸਾਰੀ ਦਿਖਾਤੀ ਆ। ਆਪਾਂ ਨੂੰ ਨਹੀਂ ਹੁੰਦਾ ਵੀ ਵੀ ਆਦਾ ਚੱਕਰ ਵੀ ਵੀਡੀਓ ਅੱਡੋ ਅੱਡ ਪਾਵਾਂਗੇ, ਵੀਊ ਆਉਣਗੇ। ਮੈਨੂੰ ਤਾਂ ਇਹ ਹੁੰਦਾ ਵੀ ਇੱਕੋ ਵਾਰੀ ਕੰਮ ਨਿਬੜੇ, ਮੈਂ ਵੀ ਕੰਮ ਵਾਲਾ ਬੰਦਾ ਤੇ ਆਪਦਾ ਨਿਬੜਦਾ ਬਣੇ ਕੰਮ। ਇਹ ਤਰਵੰਜਾ ਪੰਜ ਕਿੰਨੇ ਦਾ ਜੀ?
ਉੱਨੀ ਮਾਡਲ ਹੈ ਜੀ, ਚਾਰ ਪੈਂਹਠ ਦਾ।
ਉੱਨੀ ਮਾਡਲ ਚਾਰ ਪੈਂਹਠ ਦਾ ਬਾਈ। ਇਹਦੇ ਕਲਮ ਕੁਲਮ ਲੱਗੀ ਆ ਮਰਗਾੜ, ਜਿਵੇਂ ਉਹ ਪਰਲਾ ਬਿੱਲਾ ਦਾ ਰੰਗ ਹੋਇਆ। ਤੇ ਉਹ ਇਹ ਕਈ ਹਰਿਆਣੇ ਹਰੂਣੇ ਨੰਬਰ ਟਰੈਕਟਰ ਆ, ਖਚਾਈ ਵੱਧ ਕਰੀ ਹੁੰਦੀ ਟਰੈਕਟਰਾਂ ਦੀ, ਕਈ ਬਾਹਲੇ ਸਾਫ਼ ਹੁੰਦੇ ਆ। ਆਹ ਪ੍ਰੀਤ ਤਾਂ ਬੜੇ ਚਿਰ ਦਾ ਖੜਾ ਬੱਲਾ ਦਾ, ਉਹੀ ਨੌ ਸੌ ਪਚਵੰਜਾ ਫੋਲਡ ਰੀ ਡਰਾਈਵ।
आपके साथ बताने की पता
ਕਿਸੇ ਨੇ ਸਸਤਾ ਲੈਣਾ ਪ੍ਰੀਤ, ਉਹ ਦੇਖ ਲਿਓ ਬਾਈ, ਪਰ ਇਹਦੇ ਲਾਉਣੇ ਪੈਣੇ ਆ ਪੈਸੇ।
अच्छा बताइए बताइए।
ਇੱਕ ਦਸ ਦਾ ਬਾਈ ਆਹ ਲੈ ਜਾਓ ਬਾਈ, ਬੜੇ ਭਰਾ ਕਹਿਣ ਦੇ ਸੀ ਯਾਰ ਟਰੈਕਟਰ ਛੋਟੀ ਰੇਂਜ ਦੇ, ਆਹ ਲੈ ਦੋ ਸੌ ਪਝੱਤਰ ਵਧੀਆ ਡੀ ਟਰੈਕਟਰ ਇੱਕ ਲੱਖ ਦਸ ਹਜ਼ਾਰ ਦਾ। ਟਾਇਰ ਟੂਰ ਵੀ ਚੰਗੇ ਟਰੈਕਟਰ ਨੂੰ ਆ, ਟਰਾਲੇ ਟਰੋਲੀਆਂ ਨੂੰ ਹੁਣ ਜਿਹਨਾਂ ਨੇ ਰੱਖਣੇ ਨਹੀਂ ਆਪਣਾ ਤੂੜੀ ਦੇ ਨਾਲ, ਰਿਪਰਾਂ ਦੇ ਨਾਲ, ਟਰੈਕਟਰ ਠੀਕ ਆ ਬਾਈ।
मेरे पास दो साल की उम्र के घर एक चला हज़ार घंटे, एक चला थोड़ा कम चला।
ਐ ਤਾਂ ਕੰਮ ਚਲਾਊਗਾ। ਟਾਇਰ ਟੂਰ ਚੱਲੇ ਆ ਵੀ, ਅਗਲੇ ਟਾਇਰ ਵਧੀਆ ਐਮ ਆਰ ਐਫ ਦੇ, ਪਿਛਲੇ ਥੋੜ੍ਹੇ ਜਿਹੇ ਬੋਦੜ ਜਿਹੇ ਹੀ ਆ। ਅਗਲੇ ਟਾਇਰ ਵਧੀਆ, ਨਵੇਂ ਟਾਇਰ ਆ ਅਗਲੇ ਐਮ ਆਰ ਐਫ ਦੇ। ਤੇ ਆਹ ਲਓ, ਸਵਾ ਲੱਖ ਦਾ, ਇੱਕ ਦਸ ਦਾ ਆਉਂਦਾ ਵੀ ਕੀ ਆ, ਬਾਅਦ ਚੋਂ ਅੱਸੀ ਪਚਾਸੀ ਹਜ਼ਾਰ ਦਾ ਕਬਾੜ 'ਚ ਵੀ ਹੈਗਾ ਟਰੈਕਟਰ। ਬਹੱਤਰ ਪੰਜਾਹ, ਬਹੱਤਰ ਪੈਂਤੀ ਦੇਖਿਆ, ਤੁਹਾਨੂੰ ਦੱਸਿਆ ਨਾ, ਇਹ ਮੈਸੀ ਦੇ ਵਿੱਚ ਨਸਲ ਹੀ ਬੜੀ ਆ। ਲੈ ਇਹ ਕਿੰਨੇ ਦਾ? ਇਹ
ਇਹ ਆਪਾਂ ਦੇ ਦਾਂਗੇ ਸਵਾ ਚਾਰ ਦਾ ਜੀ।
ਸਵਾ ਚਾਰ ਮਾਡਲ
ਮਾਡਲ ਹੈ ਜੀ ਇੱਕੀ।
ਇੱਕੀ ਮਾਡਲ ਆ ਬਾਈ, ਦੇਖ ਲਓ ਜਿਨ੍ਹਾਂ ਨੂੰ ਜੇ ਕਿਸੇ ਨੂੰ ਇਹ ਸ਼ੌਂਕ ਆ ਤਾਂ ਇਹਦਾ। ਤੇ ਹੋਰ ਕੋਈ ਸਵਾ ਡੇਢ ਦੀ ਰੇਂਜ ਦਾ ਤਾਂ ਨਹੀਂ ਆਇਆ? ਪੰਜ ਸੌ ਪਝੱਤਰ ਕਿੰਨੇ ਦਾ ਪਿੱਛੇ ਖੜਾ ਜਿਹੜਾ?
ਹਾਂਜੀ,
ਆ ਪੰਜ ਸੌ ਪਝੱਤਰ
ਇਹ ਪੰਜ ਸੌ ਢਾਈ ਲੱਖ ਦਾ।
ਮਾਡਲ ਕਿਹੜਾ?
ਅੱਠ।
ਹੁਣ ਟਰੈਕਟਰ ਸਾਫ਼ ਆ ਸਾਰਾ, ਰੰਗ ਰੁੰਗ ਅੱਗੇ ਸ਼ੋਅ ਸ਼ੂ ਦਾ ਟਰੈਕਟਰ ਸਾਫ਼ ਆ ਬਾਈ। ਦੇਖ ਲਓ, ਕਈਆਂ ਨੇ ਮਹਿੰਦਰਾ ਦਾ ਸ਼ੌਕੀਨ ਹੁੰਦੇ ਕਈ ਭਰਾ। ਹੁਣ ਟਾਇਰ ਤੁਹਾਡੇ ਥੋੜ੍ਹੇ ਜਿਹੇ ਮਾੜੇ ਜਿਹੇ ਪੈਂਦੇ ਆ। ਤੇ ਆਹ ਲਓ, ਠੀਕ ਆ ਜੀ। ਆਹ ਲਓ, ਸਾਰਾ ਟਰੈਕਟਰ ਤੁਹਾਨੂੰ ਕੱਲਾ ਕੱਲਾ ਨਿਗਾਹ ਮਰਾਤੀ ਹੁਣ। ਬਹੱਤਰ ਪੈਂਤੀ ਆ ਜਿਹੜਾ ਇੱਕ ਦਸ ਦਾ, ਦੋ ਸੌ ਪਝੱਤਰ। ਆਹ ਲਓ, ਆਹ ਅੱਜ ਕਿਸੇ ਨੇ ਲੈਣਾ ਸੱਠ ਨਾ, ਇਹ ਜੋ ਸੱਠ ਬੜੇ ਭਰਾਵਾਂ ਦੇ ਫੋਨ ਆਉਂਦੇ ਰਹੇ ਆ, ਫਾਰਮ ਟਰੈਕ ਸੱਠ ਕਲਾਸਿਕ।
ਅੱਠ ਸੌ ਪੰਜਾਹ, ਅੱਠ ਮਾਡਲ, ਅੱਠ ਸੌ ਪੰਜਾਹ, ਅੱਠ ਮਾਡਲ।
ਹੂੰ ਅੱਠ ਸੌ ਅੱਠ ਮਾਡਲ ਨਹੀਂ, ਇਹਦਾ ਨੰਬਰ ਹੈ
ਹਾਂਜੀ, ਲੋਕਲ ਪਟਿਆਲਾ।
ਪਟਿਆਲਾ ਨੰਬਰ। ਟਾਇਰ ਕਿਹੜੇ ਇਹਦੇ ਮਗਰ? ਅਪੋਲੋ ਦੇ।
ਅਪੋਲੋ ਦੇ, ਅਪੋਲੋ।
ਹਾਂ, ਟਾਇਰ ਚੰਗੇ ਆ ਯਾਰ। ਤੇਰਾਂ ਦੇ ਟਾਇਰ ਆ।
ਠੀਕ ਹੈ, ਹਾਂਜੀ, ਤੇਰਾਂ ਦੇ ਨਵੇਂ ਟਾਇਰ।
ਹਾਂ, ਤੇਰਾਂ ਦੇ ਟਾਇਰ ਆ ਤੇ ਮਰਗਾੜ ਦੁਬਾਰਾ ਲੱਗੇ ਬਸ ਟਰੈਕਟਰ ਨੂੰ।
ਨਹੀਂ, ਨਾਲ ਦੇ ਹੀ ਹੈ ਮੇਰੇ ਜ਼ਿਮੀਂਦਾਰ ਤੇ ਪੁਰਾਣਾ ਰੰਗ ਹੋਇਆ।
ਰੰਗ ਰੰਗ ਹਨਾ ਉਹਦੇ ਕਰਕੇ। ਨੰਬਰ ਕਿੱਥੋਂ ਦਾ ਇਹ?
ਨੰਬਰ ਪਟਿਆਲੇ ਦਾ ਹੀ, ਬੀਬੀ ਗਿਆਰਾਂ।
ਆਹ ਪਾਣੀ ਪੂਣੀ ਕਰਕੇ ਕਈ ਵਾਰ ਖਰਾਬ ਹੋ ਜਾਂਦੇ। ਬਾਡੀ ਲਾਈਨ ਦਾ ਸਾਫ ਆ ਟਰੈਕਟਰ। ਕਿੰਨੇ ਪੈਸੇ ਮੰਗਦੇ ਇਹਦੇ?
ਸਵਾ ਤਿੰਨ।
ਸਵਾ ਤਿੰਨ ਦਾ। ਮਾਡਲ ਕਿਹੜਾ ਦੱਸਿਆ ਜੀ ਇਹ?
ਅੱਠ।
ਅੱਠ ਮਾਡਲ, ਪਟਿਆਲਾ ਨੰਬਰ, ਸਵਾ ਤਿੰਨ ਦਾ ਲਾਇਆ ਬਾਈ। ਅੱਠ ਸੌ ਪਚਵੰਜਾ ਵਾਲਾ ਵੀ ਕੱਢਤਾ ਤੁਹਾਡਾ ਜਿਹੜਾ ਬੰਦਾ ਕਹਿ ਦਿੰਦੇ ਆ। ਆਹ ਲਓ ਜੀ, ਆਹ ਟਾਪੇ ਚੱਲਣ ਦੇ ਅੱਜ ਕੱਲ੍ਹ ਸੀਡਰਾਂ ਕਰਕੇ, ਜਿਹੜੇ ਹੈਵੀ ਟਾਪੇ ਆ। ਲਓ ਦੋਸਤੋ, ਹੁਣ ਸਾਰੇ ਕੰਪਲੀਟ ਹੋ ਚੁੱਕੇ ਆ ਟਰੈਕਟਰ, ਜਿੰਨੇ ਤੁਹਾਨੂੰ ਦਿਖਾਣੇ ਸੀ ਦਿਖਾਤੇ ਆ। ਜਿਹੜੇ ਹੁਣ ਗਾਂਹ ਸਵਾ ਲੱਖ ਡੇਢ ਦੀ ਰੇਂਜ ਵਾਲੇ ਟਰੈਕਟਰਾਂ ਦੀ ਵੀਡੀਓ ਆਊਗੀ ਤੁਹਾਨੂੰ।